ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪੰਜਾਬੀ ਸਾਹਿਤ ਅਕੈਡਮੀ ਤੇ ਪੰਜਾਬ ਆਰਟਸ ਕੌਂਸਲ ਦਾ ਕਿ ਮੈਨੂੰ ਬੋਲਣ ਦਾ ਮੌਕਾ ਮਿਲਿਆ। ਆਪਣੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਡਿਸਕਲੇਮਰ ਦੇ ਦਾਂ ਕਿ ਕਿਉਂਕਿ ਜਦੋਂ ਕੋਈ ਹਿਸਟਰੀ ਦਾ ਬੰਦਾ ਜਾਂ ਇਕਨੋਮਿਕਸ ਦਾ ਬੰਦਾ ਸਟੇਜ ਤੇ ਆਉਂਦਾ ਤੇ ਸਾਹਮਣੇ ਡਰ ਪੈਦਾ ਹੋ ਜਾਂਦਾ ਵੀ ਬਹੁਤ ਸਾਰਾ ਤੁਹਾਨੂੰ ਹਾਰਡ ਡਾਟਾ ਸੁਣਨ ਨੂੰ ਮਿਲੇਗਾ। ਉਹ ਮੈਂ ਨਹੀਂ ਗੱਲ ਕਰਾਂਗਾ, ਬਿਲਕੁਲ ਨਹੀਂ ਕਰਾਂਗਾ। ਉਹਦੇ 'ਚ ਬਹੁਤ ਸਾਰਾ ਕੰਮ ਮੇਰਾ ਸੌਖਾ ਕਰ ਦਿੱਤਾ ਪਹਿਲੇ ਸੈਸ਼ਨ ਦੇ ਵਿੱਚ ਘੁੰਮਣ ਸਾਹਿਬ ਨੇ ਤੇ ਤੂਰ ਸਾਹਿਬ ਨੇ। I have more to say on that, but ਮੈਂ ਡਿਲੀਬਰੇਟਲੀ ਉਹਨੂੰ ਜਿਹੜਾ ਛੱਡ ਰਿਹਾ, ਕਿਉਂਕਿ ਮੈਂ ਥੋੜ੍ਹਾ ਜਿਹਾ ਇਸ ਨੂੰ ਦੂਜੇ ਐਂਗਲ ਤੋਂ ਦੇਖਣ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਪ੍ਰਵਾਸ ਨੂੰ, ਕਿ ਇਹ ਪ੍ਰਵਾਸ ਦੇ ਬਾਰੇ ਜਿਹੜੀ ਸਾਡੀ ਸਮਝ ਹੈ ਉਹ ਕਿੱਦਾਂ ਬਣ ਰਹੀ ਹੈ। ਉਹ ਮੈਂ ਡਾਟਾ ਜਾਂ ਉਹਦੀ ਗੱਲ ਇਸ ਕਰਕੇ ਕਹਿ ਰਿਹਾ ਕਿ ਇਤਿਹਾਸ ਕੋਈ, ਜਿੱਦਾਂ ਐਡਵਰਡ ਸੈਦ ਕਹਿੰਦਾ ਵੀ ਉਹ ਕੋਈ ਗਿਣਤੀ ਕਰਨ ਵਾਲੀ ਮਸ਼ੀਨ ਨਹੀਂ ਹੁੰਦੀ। ਇਤਿਹਾਸ ਬੇਸਿਕਲੀ ਹੁੰਦਾ ਕਿ ਲੋਕਾਂ ਦੀ ਜਿਹੜੀ ਕੌਨਸ਼ੀਅਸਨੈਸ ਹੈ, ਜਿਹੜੀ ਮਾਨਸਿਕਤਾ, ਉਹ ਕਿੱਦਾਂ ਬਣਦੀ ਹੈ ਤੇ ਉਹ ਆਪਣੇ ਆਪ ਨੂੰ ਮੈਨੀਫੈਸਟ ਕਿੱਦਾਂ ਕਰਦੀ, ਉਹ ਆਪਣੇ ਕਿਹੜੇ ਕਿਹੜੇ ਰੂਪ ਦੇ ਵਿੱਚ ਬਾਹਰ ਨਿਕਲ ਕੇ ਆਉਂਦੀ ਆ। History is all about that. Data ਜਾਂ ਜਿਹੜਾ ਸਟੈਟਿਸਟਿਕਸ ਆ, ਅੰਕੜੇ ਨੇ, ਉਹ ਸਿਰਫ ਉਹਦਾ ਇੱਕ ਹਿੱਸਾ ਹੁੰਦੇ ਨੇ। ਉਹਨਾਂ ਅੰਕੜਿਆਂ ਦੇ ਪਿੱਛੇ ਪਈ ਇੱਕ ਜ਼ਿੰਦਗੀ ਜਿਹੜੀ ਆ, the life behind the dots and the figures, ਉਹ ਵੀ ਇਤਿਹਾਸ ਦਾ ਓਡਾ ਹੀ ਵੱਡਾ, ਰਾਦਰ ਮੈਂ ਮੰਨਦਾ ਕਿ ਉਸ ਤੋਂ ਵੱਡਾ ਹਿੱਸਾ ਹੁੰਦਾ, ਜਿਵੇਂ ਕਿ ਸਾਹਿਤ ਦੇ ਵਿੱਚ ਤਾਂ ਉਹ ਇੰਟੈਗਰਲ ਹੈ। ਮੈਂ ਚਾਹੇ ਕਿਉਂਕਿ ਇਤਿਹਾਸ ਦਾ ਵਿਦਿਆਰਥੀ ਹਾਂ, ਪਰ ਥੋੜ੍ਹਾ ਜਿਹਾ ਸਾਹਿਤ ਨਾਲ ਵਾਬਸਤਾ ਹੁੰਦਾ ਰਹਿੰਦਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਉਸ ਤਰੀਕੇ ਦੇ ਨਾਲ ਇਹਨੂੰ ਦੇਖਣ ਦੀ ਕੋਸ਼ਿਸ਼ ਕਰਦਾ। ਇਸ ਸਾਰੇ ਮਸਲੇ ਨੂੰ ਜਿੱਦਾਂ ਮੈਂ ਦੇਖ ਰਿਹਾ, ਜਦੋਂ ਇਹ ਸੱਦਾ ਮਿਲਿਆ, ਕਿਉਂਕਿ ਡਾਇਸਪੋਰਾ ਜਾਂ ਐਜ਼ ਸੱਚ ਮੇਰਾ ਫੀਲਡ ਨਹੀਂ, ਬਟ ਜਦੋਂ ਸੱਦਾ ਮਿਲਿਆ ਤੇ ਉਹ ਫਿਰ ਪੜ੍ਹਨਾ ਸ਼ੁਰੂ ਕੀਤਾ ਜਾਂ ਸਾਰਾ ਕੁਝ ਦੇਖਣਾ ਸ਼ੁਰੂ ਕੀਤਾ, ਤੇ ਮੈਂ ਇਹਨੂੰ ਐਂ ਦੇਖਦਾ ਵੀ ਜਿੱਦਾਂ ਡਿਸਕਾਰਟੇਸ ਕਹਿੰਦਾ ਵੀ, ਜਾਂ ਜਿਹੜਾ ਉਸ ਤੋਂ ਪਹਿਲਾਂ ਈ.ਐਚ. ਕਾਰ ਕਹਿੰਦਾ ਕਿ ਜਿਹੜਾ ਇਤਿਹਾਸ ਇੱਕ ਵਿਸ਼ਵਾਸ ਹੈ ਵੀ ਅਸੀਂ ਕਿਤੋਂ ਆ ਰਹੇ ਹਾਂ ਤੇ ਕਿਤੇ ਜਾ ਰਹੇ ਹਾਂ। ਇਹ ਜਿਹੜੇ ਦੋ ਕਿਤੇ ਨੇ, ਇਹ ਇਨਫਿਨਿਟ ਨੇ। ਇਹਨਾਂ ਬਾਰੇ ਤੁਸੀਂ ਕਹਿ ਨਹੀਂ ਸਕਦੇ ਜੀ ਕਿ ਇਹ ਇੱਥੋਂ ਹੀ ਸਾਰਾ ਕੁਝ ਸ਼ੁਰੂ ਹੋਇਆ ਤੇ ਇੱਥੇ ਹੀ ਜਾ ਕੇ ਸਾਰਾ ਕੁਝ ਖਤਮ ਹੋਊਗਾ। 1920 ਤੱਕ ਸਾਡੀ ਪ੍ਰਾਚੀਨ ਸੱਭਿਅਤਾ ਜਿਹੜੀ ਸੀ, ਰਿਗਵੈਦਿਕ ਸੀ, ਉਹ ਇੱਕ ਡਿਸਕਵਰੀ ਹੋਈ, ਉਹਨੇ ਕਿਹਾ ਜੀ ਨਹੀਂ, ਉਸ ਤੋਂ ਵੀ 1500 ਸਾਲ ਪਿੱਛੇ ਪਹਿਲਾਂ ਸੀਗਾ। ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਆਉਣ ਵਾਲੇ 20 ਸਾਲਾਂ ਦੇ ਵਿੱਚ ਜਿੱਦਾਂ ਤੁਹਾਡੇ ਕੋਲੇ AI ਆਈ ਆ, ਬਹੁਤ ਸਾਰੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਡੀਕੋਡ ਹੋ ਜਾਣਗੀਆਂ, ਪਤਾ ਲੱਗੇ ਕਿ ਤੁਸੀਂ ਆਪਣੀ ਜਿਹੜੀ ਐਂਟੀਕੁਟੀ ਆ, ਆਪਣੀ ਜਿਹੜੀ ਪੁਰਾਤਨਤਾ, ਉਹਨੂੰ ਹੋਰ 1500 ਸਾਲ ਪਿੱਛੇ ਜਿਹੜਾ ਉਹ ਧੱਕ ਦਿਓ। ਪਰ ਕਿੱਧਰ ਜਾਣਾ, ਉਹ ਤੁਸੀਂ ਇੱਕ ਪੈਟਰਨ ਕਹਿ ਸਕਦੇ ਹੋ, ਪਰ ਤੁਸੀਂ ਕਿੱਥੇ ਜਾ ਰਹੇ ਹੋ ਐਗਜ਼ੈਕਟਲੀ ਇਹ ਨਹੀਂ ਕਹਿ ਸਕਦੇ। ਤੋ ਇਸ ਸਾਰੇ ਪ੍ਰੋਸੈਸ ਦੇ ਵਿੱਚ ਜਿੱਦਾਂ ਡਿਸਕਾਰਟੇਸ ਕਹਿੰਦਾ ਵੀ ਜਦੋਂ ਇਨਸਾਨ ਇਸ ਪੂਰੀ ਮੂਵਮੈਂਟ ਦੇ ਵਿੱਚ ਚੱਲ ਰਿਹਾ ਤੇ ਉਹ ਕੀ ਕਰ ਰਿਹਾ? ਕੰਮ ਤਾਂ ਕਰ ਰਿਹਾ, ਨਾਲ ਉਹ ਸੋਚ ਰਿਹਾ, ਤੇ ਸਿਰਫ ਸੋਚ ਨਹੀਂ ਰਿਹਾ, ਉਹ ਆਪਣੀ ਸੋਚ ਦੇ ਬਾਰੇ ਵੀ ਸੋਚ ਰਿਹਾ, ਥਿੰਕਿੰਗ ਅਬਾਊਟ ਥਿੰਕਿੰਗ ਪ੍ਰੋਸੈਸ।
ਇਹ ਇਨਸਾਨ ਦੀ ਜਿਹੜੀ ਸਭ ਤੋਂ ਵੱਡੀ ਖਸਲਤ ਹੈ ਕਿ ਉਹ ਸਿਰਫ ਸੋਚਦਾ ਨਹੀਂ ਆ, ਉਹ ਸੋਚਣ ਦੇ ਬਾਰੇ ਵੀ ਸੋਚਦਾ ਵੀ ਮੈਂ ਕੀ ਸੋਚ ਰਿਹਾ, ਜਾਂ ਹੁਣ ਤੱਕ ਕੀ ਸੋਚਿਆ ਗਿਆ ਹੈ, ਜਾਂ ਹੁਣ ਤੱਕ ਕਿੱਦਾਂ ਸੋਚਿਆ ਜਾਣਾ ਚਾਹੀਦਾ ਸੀਗਾ। ਇਹ ਜਿਹੜਾ ਬੜਾ ਵੱਡਾ ਇੱਕ ਹਿੱਸਾ ਹੈ। ਮੈਨੂੰ ਲੱਗਦਾ ਕਿ ਜਿਹੜਾ ਪਰਵਾਸ ਦੇ ਬਾਰੇ ਇੱਕ ਮੈਨੂੰ ਜਿਹੜਾ ਇੱਕ ਕਹਿ ਸਕਦੇ ਹੋ ਕਿ ਚੀਜ਼ ਸਮਝ ਆਈ ਆ ਕਿ ਅਸੀਂ ਪਰਵਾਸ ਨੂੰ ਕਿਤੇ ਨਾ ਕਿਤੇ ਇੱਕ ਹੇਰਵੇ ਤੱਕ, ਇੱਕ ਨੋਸਟੈਲਜੀਏ ਤੱਕ ਸੀਮਤ ਕਰਕੇ ਦੇਖ ਰਹੇ ਹਾਂ। ਉਹਦਾ ਇੱਕ ਜਿਹੜਾ ਦੂਜਾ ਪੱਖ ਹੈ, ਅਸੀਂ ਉਹਨੂੰ ਛੱਡ ਰਹੇ ਹਾਂ। ਇਹਦਾ ਮਤਲਬ ਜਿਹੜੀ ਉਹ ਗੱਲ ਹੈ ਵੀ ਅਸੀਂ ਸੋਚ ਕੀ ਰਹੇ ਹਾਂ, ਉਹ ਤਾਂ ਸੋਚ ਰਹੇ ਹਾਂ, ਪਰ ਸੋਚ ਕੀ ਰਹੇ ਉਹਦੇ ਬਾਰੇ ਜਿਹੜਾ ਤਕਰੀਬਨ ਤਕਰੀਬਨ ਅਸੀਂ ਉੱਥੇ ਹੀ ਖੜ੍ਹੇ ਹਾਂ ਜਿੱਥੇ ਹੋ ਸਕਦਾ 100 ਸਾਲ ਪਹਿਲਾਂ ਖੜ੍ਹੇ ਹੋਈਏ। ਮੈਂ ਬਾਕੀ ਗੱਲ ਅੱਗੇ ਕਰਨ ਤੋਂ ਪਹਿਲਾਂ ਤੁਹਾਨੂੰ, ਮੈਂ ਇਹ ਕਿਉਂ ਕਹਿ ਰਿਹਾ, ਦੋ ਗੱਲਾਂ ਨੇ ਇਹਦੇ ਲਈ ਮੇਰੇ ਕੋਲੇ, ਦੋ ਜਿਹੜੇ ਕਾਰਨ ਨੇ। ਪਹਿਲੀ ਗੱਲ, ਪ੍ਰੋਫੈਸਰ ਸੁਖਪਾਲ ਸਿੰਘ ਹਰਾਂ ਨੇ ਰੈਫਰੈਂਸ ਦਿੱਤਾ ਸੀ ਐਮ.ਐਲ. ਡਾਰਲਿੰਗ ਦਾ। ਪੰਜਾਬ ਦੇ ਵਿੱਚ ਬੜਾ ਮਕਬੂਲ ਅਫਸਰ ਰਿਹਾ, ਹਮਾਇਤ ਵੀ ਕਰਦਾ ਸੀ। ਇਕਲੌਤਾ ਅੰਗਰੇਜ਼ ਅਫਸਰ ਸੀ ਜਿਹਨੇ ਜਲਿਆਂਵਾਲੇ ਬਾਗ ਦੇ ਖਿਲਾਫ ਬੋਲਿਆ ਤੇ ਉਹਨੂੰ ਕਿਹਾ ਗਿਆ, ਚਿੱਠੀ ਲਿਖੀ ਉਹਨੇ ਆਪਣੇ ਦੋਸਤ ਨੂੰ ਕਿ ਇਹ ਗਲਤ ਹੋਇਆ, ਤੇ ਉਹਨੂੰ ਕਿਹਾ ਗਿਆ ਵੀ ਤੇਰੇ ਖਿਲਾਫ ਐਕਸ਼ਨ ਹੋਏਗਾ। ਸਾਰੀ ਗੱਲਬਾਤ ਹੋਈ, ਚਲੋ ਉਹ ਇੱਕ ਵੱਖਰਾ ਸੰਦਰਭ ਹੈ। ਤੇ ਹਮਾਇਤ ਵੀ ਰੱਖਦਾ ਸੀਗਾ, ਵੰਡ ਦਾ ਵਿਰੋਧੀ ਸੀ। ਉਹਦੀ ਜਿਹੜੀ ਕਿਤਾਬ ਦਾ ਰੈਫਰੈਂਸ ਡਾਕਟਰ ਸਾਹਿਬ ਨੇ ਦਿੱਤਾ ਹੈ ਕਿ Punjab Peasantry Under Prosperity and Debt, 1927 ਦੇ ਵਿੱਚ ਆਕਸਫੋਰਡ ਯੂਨੀਵਰਸਿਟੀ ਉਹਨੂੰ ਛਾਪਦੀ ਹੈ। 100 ਸਾਲ ਬਾਅਦ ਸਾਡੀ ਕਿਸਾਨੀ ਤੇ ਸਮਝ ਆ ਕੇ ਫਿਰ ਉੱਥੇ ਹੀ ਆ ਕੇ ਟਿਕਦੀ ਹੈ ਜਿਹੜੀ ਗੱਲ ਡਾਰਲਿੰਗ ਕਹਿੰਦਾ ਕਿ ਫਜ਼ੂਲ ਖਰਚਾ ਬਹੁਤ ਹੈ, ਫਜ਼ੂਲ ਖਰਚਾ ਬਹੁਤ ਹੈ। ਅੱਜ ਵੀ ਜਿੰਨੀਆਂ ਸਟੱਡੀਜ਼, ਚਾਹੇ ਅਸੀਂ ਉਹਨਾਂ ਨੂੰ ਫਾਰਮਰ ਸੁਈਸਾਈਡ ਕਹਿੰਦੇ ਹਾਂ ਜਾਂ ਜਿਹੜੀ ਨਵੀਂ ਟਰਮ ਆ ਗਈ ਆ, ਜਿਹੜਾ ਹੈਗਾ ਡਿਪਰੈਸ਼ਨ ਜਾਂ ਅਗਰੇਰੀਅਨ ਡਿਸਟ੍ਰੈਸ, ਸੌਰੀ, ਜਿਹੜਾ ਐਗਜ਼ੈਕਟ ਟਰਮ ਹੈ, ਉਹਦੇ ਵਿੱਚ ਫਿਰ ਆ ਕੇ ਉੱਥੇ ਜੇ ਤਕਰੀਬਨ ਗੱਲ ਖੜਦੀ ਹੈ ਵੀ ਫਜ਼ੂਲ ਖਰਚੀ, ਉਹ ਇੱਕ ਅੰਡਰਲਾਈਨਿੰਗ ਜਿਹੜਾ ਫੈਕਟਰ ਹੈ ਉਹ ਬਣਦਾ ਹੈ। ਦੂਜੀ ਗੱਲ, ਬਹੁਤ ਹੀ ਸਤਿਕਾਰਯੋਗ ਘੁੰਮਣ ਸਾਹਿਬ ਨੇ ਜਿਹੜਾ ਗੱਲ ਕੀਤੀ ਸੀ ਗੀਤ ਦੀ, ਵੀ ਮੋੜਿਆ ਲਾਮਾਂ ਤੋਂ, ਕਰਤਾਰ ਸਿੰਘ ਬਲੱਗਣ ਦਾ ਜਿਹੜਾ ਗੀਤ ਸੀਗਾ, ਸਾਨੂੰ ਘਰੇ ਬੜਾ ਰੁਜ਼ਗਾਰ ਕਿ ਕਣਕਾਂ ਨਿਸਰ ਪਈਆਂ, ਕਦੀ ਮੁੜ ਵੇ ਝਾਤੀ ਮਾਰ। ਤੇ 2023 ਦੇ ਵਿੱਚ ਮੈਂ ਦੇਖ ਰਿਹਾ ਸੀਗਾ ਕਿ ਇੱਕ ਨਵਾਂ ਜਿਹੜਾ ਗੀਤ ਆਉਂਦਾ ਹੈ, ਇਹ ਹੈਗਾ ਜੀ ਪਵਿੱਤਰ ਲਸੋਈ, ਜਿੱਥੋਂ ਤੱਕ ਮੇਰਾ ਸੋਰਸ ਹੈ, ਵੇ ਹਿੱਕ ਤੇ ਰੱਖ ਕੇ ਲੈ ਜਾਈਂ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਹੋ ਐਡਾ ਦੱਸ ਕੈਨੇਡਾ ਕਿਹੜਾ ਲਾਹੌਰ ਵੇ। I am underlining this line. ਐਡਾ ਦੱਸ ਕੈਨੇਡਾ, ਹੋ ਐਡਾ ਦੱਸ ਕੈਨੇਡਾ ਕਿਹੜਾ ਲਾਹੌਰ ਵੇ, ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਇਹਦਾ ਮਤਲਬ ਸਾਡੀ ਕਲਚਰਲ ਤੇ ਜਿਹੜੀ ਲਿਟਰੇਰੀ ਮੈਮਰੀ ਹੈ, ਉਹ ਕਿਤੇ ਇੱਕ ਥਾਂ ਤੇ ਜਾ ਕੇ ਫਿਰ ਸਟਕ ਕਰ ਰਹੀ ਹੈ।
ਤੇ ਇਸ ਗੀਤ ਤੋਂ ਪਹਿਲਾਂ اک ਗੀਤ ਫਿਰ ਹੋਰ ਵੀ ਆ, ਜਦੋਂ ਵਾਰ ਦੇ ਲਈ ਮੋਬਿਲਾਈਜੇਸ਼ਨ ਜਿਹੜੀ ਹੋ ਰਹੀ ਆ, اوہ ਹੈਗਾ ਕਿ ਬਾਹਰ ਖੜ੍ਹੇ ਰੰਗਰੂਟ ਵੇ ਹੋ ਜਾ ਭਰਤੀ, ਇੱਥੇ ਪਾਉਣਾ ਟੁੱਟੀ ਜੁੱਤੀ, ਉੱਥੇ ਪਾਵੀਂ ਬੂਟ ਵੇ ਹੋ ਜਾ ਭਰਤੀ, ਇੱਥੇ ਖਾਨਾ ਸੁੱਕੀ ਰੋਟੀ, ਉੱਥੇ ਖਾਵੀਂ ਫਰੂਟ ਵੇ ਹੋ ਜਾ ਭਰਤੀ। ਲੰਮਾ ਚੌੜਾ ਗੀਤ ਹੈ। ਇਹਦਾ ਮਤਲਬ ਕਿ ਅਸੀਂ, ਇਹ ਇੱਕ ਵੱਡਾ ਸਵਾਲ ਕਈ ਮੇਰੇ ਵੀ ਮਨ 'ਚ ਹੈ ਵੀ ਸਾਡੇ ਸਮਾਜ ਦਾ ਉਹ ਹਿੱਸਾ, ਉਹ ਕਮਿਊਨਿਟੀ ਜਿਹਨੂੰ ਅੱਜ ਅਸੀਂ ਡੈਮੋਨਾਈਜ਼ ਕਰਨ ਤੇ ਲੱਗੇ ਹੋਏ ਹਾਂ ਵੀ ਜੀ ਜ਼ਮੀਨ ਵੀ ਹੈਗੀ ਹੈ, ਫਿਰ ਵੀ ਕਿਉਂ ਛੱਡ ਕੇ ਜਾ ਰਹੇ? ਸਾਨੂੰ ਇਹ ਸਮਝਣਾ ਪਊ ਵੀ ਜ਼ਮੀਨ ਜਿਹੜੀ ਹੈ ਇਹ ਐਸੈਟ ਕਦੋਂ ਬਣਦੀ ਹੈ ਤੇ ਉਸ ਤੋਂ ਪਹਿਲਾਂ ਕਿੰਨੀ ਦੇਰ ਤੱਕ ਇਹ ਲਾਇਬਿਲਟੀ ਵੀ ਆ। ਜਿਹੜਾ 8 ਗੁਣਾ ਕਰਜ਼ੇ ਦੀ ਗੱਲ ਹੋ ਰਹੀ ਸੀ, ਅੰਗਰੇਜ਼ ਇਹ ਕਹਿੰਦਾ ਹੈ ਕਿ ਮੇਰਾ ਮਾਡਲ ਐਗਰੀਕਲਚਰਲ ਪ੍ਰੋਵਿੰਸ ਹੈ, ਪਰ ਉਸੇ ਹੀ ਮਾਡਲ ਐਗਰੀਕਲਚਰਲ ਪ੍ਰੋਵਿੰਸ ਦੇ ਵਿੱਚ ਰੂਰਲ ਇੰਡੈਟਨੈਸ ਦਾ ਜਿਹੜਾ ਇਨਸੀਡੈਂਸ ਹੈ, ਜਿਹੜਾ ਪੇਂਡੂ ਕਰਜ਼ੇ ਦਾ ਭਾਰ ਹੈ, ਉਹ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਹੈ। ਇਹ ਸਾਨੂੰ ਸਮਝਣਾ ਪਏਗਾ ਕਿ ਇਹ ਕਿਉਂ ਲੱਗਦਾ ਹੈ। ਦੂਜੀ ਗੱਲ ਜਿਹੜੀ ਮੈਂ ਗੱਲ ਕਹਿਣਾ ਕਿ nostalgia, it's a natural thing. ਇਹਨੂੰ ਪਰਸਨਲ ਟ੍ਰੇਟ ਵੀ ਕਿਹਾ ਜਾਂਦਾ ਹੈ, ਇਹਨੂੰ ਮੈਡੀਕਲ ਡਿਸਆਰਡਰ ਵੀ ਕਹਿ ਦਿੰਦੇ ਆ ਐਕਸਟਰੀਮ ਕੰਡੀਸ਼ਨ ਦੇ ਵਿੱਚ, ਇਹਨੂੰ ਆਕੂਪੇਸ਼ਨਲ ਹੈਜ਼ਰਡ ਵੀ ਕਹਿ ਦਿੰਦੇ ਆ ਵੀ ਇਹ ਤੁਹਾਨੂੰ ਕੰਮ ਨਹੀਂ ਕਰਨ ਦਿੰਦਾ, ਵੀ ਤੁਸੀਂ ਬੈਠੇ ਕੈਨੇਡਾ ਹੋ, ਸੋਚੀ ਜਾਣਾ ਪਿੰਡ ਬਾਰੇ, ਤੇ ਜਦੋਂ ਪਿੰਡ ਆ ਕੇ ਪਤਾ ਲੱਗੇ ਜੀ ਉੱਧਰ ਬਾਰੇ ਸੋਚੀ ਜਾਓ। ਇਹ ਖਾਸ ਕਿਸਮ ਦਾ ਜਿਹੜਾ ਉਹ ਵਰਤਾਰਾ ਹੈਗਾ। ਇਹ ਸਿਰਫ ਆਮ ਮਨੁੱਖ ਦਾ, ਆਮ ਪੰਜਾਬੀ ਮਨੁੱਖ ਦਾ ਜਿਹੜਾ ਇਹ ਕ੍ਰਾਈਸਿਸ ਨਹੀਂ ਹੈਗਾ ਕਿ ਉਹ ਨੋਸਟੈਲਜਿਕ ਹੈ, ਉਹ ਹੇਰਵੇ ਦੇ ਵਿੱਚ ਜੀ ਰਿਹਾ। ਇਹ ਇੱਕ ਮਨੁੱਖੀ ਜਿਹੜਾ ਵਰਤਾਰਾ ਹੈ, ਜਿਹਦੇ ਵਿੱਚ ਮੁਗਲ ਬਾਦਸ਼ਾਹ ਜਿਹੜਾ ਬਾਬਰ ਹੈ, ਛੋਟੀ ਜਿਹੀ ਰਿਆਸਤ ਦਾ ਮਾਲਕ ਹੈ, ਹਿੰਦੁਸਤਾਨ ਦੀ ਬਾਦਸ਼ਾਹਤ ਮਿਲ ਜਾਂਦੀ, ਪਰ ਉਹਦੀ ਆਟੋਬਾਇਓਗ੍ਰਾਫੀ ਨੂੰ ਦੇਖੋ, ਸਾਰੀ ਨੋਸਟੈਲਜਿਕ ਹੈ। ਸਾਰੀ ਆਟੋਬਾਇਓਗ੍ਰਾਫੀ ਦੇ ਵਿੱਚ ਉਹ ਜਿਹੜਾ ਬਾਰ-ਬਾਰ ਸਮਰਕੰਦ ਨੂੰ ਯਾਦ ਕਰ ਰਿਹਾ, ਜਿਹੜੀ ਕਿ ਬਹੁਤ ਛੋਟਾ ਹਿੱਸਾ ਹਿੰਦੁਸਤਾਨ ਦੀ ਜਿਹੜੀ ਬਾਦਸ਼ਾਹਤ ਦੇ, ਸੌਰੀ, ਮੁਕਾਬਲੇ। ਈਵਨ ਅੰਗਰੇਜ਼ਾਂ ਨੂੰ ਤੁਸੀਂ ਦੇਖੋ, ਨੋਸਟੈਲਜੀਆ ਫਾਰ ਅੰਪਾਇਰ। ਕਿੰਨੇ ਅੰਗਰੇਜ਼ ਅਫਸਰ ਸੀ ਜਿਹੜੇ ਇੱਥੇ ਨਵਾਬਾਂ ਵਾਂਗੂ ਰਹਿੰਦੇ ਸੀ। ਬਹੁਤ ਛੋਟਾ ਦਰਜਾ ਸੀ ਉਹਨਾਂ ਦਾ ਅਫੀਸ਼ੀਅਲ ਹਾਇਰਾਰਕੀ ਦੇ ਵਿੱਚ, ਪਰ ਲਾਈਫ ਉਹਨਾਂ ਦੀ, ਉਹਨਾਂ ਨੂੰ ਇੰਗਲੈਂਡ ਦੇ ਵਿੱਚ ਵਾਈਟ ਨਵਾਬ ਕਿਹਾ ਜਾਂਦਾ ਸੀਗਾ, ਪਰ ਬਹੁਤ ਰੇਅਰ ਉਹਨਾਂ ਚੋਂ ਕੋਈ ਵਾਪਸ ਇੱਥੇ ਟਿਕਦਾ ਸੀ। ਉੱਥੇ ਜਾਂਦੇ ਸੀ। ਉੱਥੇ ਤਕਰੀਬਨ ਉਹਨਾਂ ਚੋਂ 40-50% ਗਵਰਨਰ ਜਨਰਲ ਜਾਂ 1858 ਤੋਂ ਬਾਅਦ ਜਿਹੜੇ ਵਾਇਸਰਾਏ ਬਣੇ, ਉਹ ਇਹੋ ਜਿਹੇ ਸੀ ਜਿਨ੍ਹਾਂ ਦੀਆਂ ਵਾਪਸ ਜਾ ਕੇ ਜਗੀਰਾਂ ਜਿਹੜੀਆਂ ਐਸਟੇਟਸ ਸੀਗੀਆਂ, ਕਨਫਿਸਕੇਟ ਹੋ ਗਈਆਂ। They were not able to support their lifestyle, ਪਰ ਉਹ ਵੀ ਵਾਪਸ ਜਾ ਰਹੇ। ਇਹਦਾ ਮਤਲਬ ਇਹ ਕਿ ਇਹ ਇੱਕ ਕੁਦਰਤੀ ਜਿਹਾ ਵਰਤਾਰਾ ਹੈ ਕਿ ਠੀਕ ਹੈ, ਨੋਸਟੈਲਜੀਆ ਹੈ ਜਾਂ ਹੋਣਾ ਚਾਹੀਦਾ ਹੈ। ਉਹ ਫੋਰਸ ਮਾਈਗ੍ਰੇਸ਼ਨ ਦੇ ਵਿੱਚ ਵੀ ਤੁਹਾਨੂੰ ਨਜ਼ਰ ਆਉਂਦਾ, ਜਿਹੜੀ 47 ਦੇ ਵਿੱਚ ਹੈ, ਜਿਹਦੇ ਵਿੱਚ ਲੋਕਾਂ ਨੂੰ ਜ਼ਬਰਦਸਤੀ ਉਹਨਾਂ ਦੇ ਘਰਾਂ ਚੋਂ ਕੱਢਿਆ ਗਿਆ। ਉਹ ਨੋਸਟੈਲਜੀਆ ਜਿਹੜਾ ਹੈ, ਉਹ ਤੁਹਾਨੂੰ ਜਿਹੜੀ ਬਾਈ ਚੁਆਇਸ ਤੁਸੀਂ ਜਾ ਰਹੇ ਹੋ, ਉਹਦੇ ਵਿੱਚ ਵੀ ਜਿਹੜਾ ਉਹ ਹੈਗਾ। ਪਰ ਮੇਰਾ ਜਿਹੜਾ ਇਹਨੂੰ ਦੇਖਣ ਦਾ ਹੈਗਾ ਕਿ ਇਹ ਖਿੱਤਾ ਕੋਈ, ਇਸ ਖਿੱਤੇ ਦੇ ਵਿੱਚੋਂ ਜਿਹੜਾ ਪ੍ਰਵਾਸ ਹੈ, ਉਹ ਕੋਈ ਨਵੀਂ ਗੱਲ ਨਹੀਂ ਹੈਗੀ। ਲਗਾਤਾਰ ਪ੍ਰਵਾਸ ਜਿਹੜਾ ਹੁੰਦਾ ਰਿਹਾ। ਜਿੱਦਾਂ ਆਪਾਂ ਕਹਿੰਦੇ ਕਿ ਬਾਬਾ ਨਾਨਕ ਵੀ ਪ੍ਰਵਾਸ ਕਰ ਰਹੇ।
ਆਪਾਂ ਸਿਰਫ ਪਰਵਾਸ ਨੂੰ ਰੁਜ਼ਗਾਰ ਤੇ ਰੋਟੀ ਨਾਲ ਜੇ ਜੋੜ ਕੇ ਦੇਖਾਂਗੇ ਤਾਂ ਫਿਰ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਅਸੀਂ ਪਰਵਾਸ ਦੇ ਜਿਹੜੇ ਇਸ ਸਾਰੇ ਮਸਲੇ ਨੂੰ ਸਮਝਣ ਦੇ ਵਿੱਚ ਜਿਹੜੀ ਆ ਉਹ ਗਲਤੀ ਕਰਾਂਗੇ, ਕਿਉਂਕਿ ਇੱਥੇ ਇੰਟਰਨਲ ਮਾਈਗ੍ਰੇਸ਼ਨਸ ਵੀ ਨੇ। ਜਦੋਂ ਅੰਗਰੇਜ਼ ਕਨਾਲ ਕਾਲੋਨੀਜ਼ ਬਣਾਉਂਦਾ ਹੈ ਤੇ ਕਨਾਲ ਕਾਲੋਨੀਜ਼ ਦੇ ਵਿੱਚ ਜਿਹੜਾ ਉਹ ਸੈਂਟਰਲ ਪਲੇਨਸ ਦੇ ਵਿੱਚੋਂ ਜਿਹੜਾ ਲੋਕਾਂ ਨੂੰ ਲੈ ਕੇ ਜਾਂਦਾ ਹੈ, ਤਾਂ ਉਹਦੇ ਵਿੱਚ ਸਿਰਫ ਵਾਹੀਕਾਰ ਨਹੀਂ ਜਾ ਰਿਹਾ, ਕਾਸ਼ਤਕਾਰ ਨਹੀਂ ਜਾ ਰਿਹਾ, ਉਹ ਆਪਣੇ ਨਾਲ ਆਪਣੇ ਜਜਮਾਨ ਨੂੰ ਵੀ ਲੈ ਕੇ ਜਾ ਰਿਹਾ ਹੈ, ਆਪਣੇ ਨਾਲ ਆਪਣੇ ਕਮੀਨ ਨੂੰ ਵੀ ਲੈ ਕੇ ਜਾ ਰਿਹਾ ਹੈ, ਵਰਕਰ ਨੂੰ ਵੀ ਲੈ ਕੇ ਜਾ ਰਿਹਾ ਹੈ। ਔਰ ਉਹ ਪੂਰੇ ਦਾ ਪੂਰਾ ਤੁਹਾਡਾ ਜਿਹੜੀ ਰੂਰਲ ਮੋਰਫੋਲੋਜੀ ਆ, ਉਹ ਦੋਨਾਂ ਜਗ੍ਹਾ ਦੀ ਚੇਂਜ ਹੁੰਦੀ ਹੈ। ਜਿੱਥੋਂ ਉਹ ਜਾ ਰਿਹਾ, ਉੱਥੇ ਵੀ ਤੁਹਾਡੀ ਸਪੇਸ ਜਿਹੜੀ ਹੈ ਇੱਕ ਵੈਕਿਊਮ ਕ੍ਰੀਏਟ ਹੁੰਦਾ ਹੈ, ਤੇ ਜਿੱਥੇ ਉਹ ਜਾ ਕੇ ਰਹਿ ਰਿਹਾ, ਉੱਥੇ ਆਪਣੇ ਆਪ ਨੂੰ ਰੀਲੋਕੇਟ ਕਰ ਰਿਹਾ। ਉੱਥੇ ਇੱਕ ਨਵੀਂ ਕਿਸਮ ਦੀ ਜਿਹੜੀ ਸੁਸਾਇਟੀ ਹੈ, ਨਵੀਂ ਕਿਸਮ ਦੀ ਜਿਹੜੀ ਸੋਸ਼ਲ ਫਾਰਮੇਸ਼ਨ ਆ, ਉਹ ਹੋ ਰਹੀ ਹੈ। ਇਹ ਪੂਰੀ ਦੁਨੀਆ 'ਚ ਹੁੰਦਾ ਹੈ। ਮੈਨੂੰ ਲੱਗਦਾ ਵੀ ਅਸੀਂ ਕੀ ਕੀਤਾ, ਕਿਉਂਕਿ ਜਿਹੜਾ ਸਾਡਾ ਅਗਰੇਰੀਅਨ ਕ੍ਰਾਈਸਿਸ ਹੈ ਜਾਂ ਜਿਹੜਾ ਪੀਜ਼ੈਂਟਰੀ ਦੀ ਡੈਥ ਦੀ ਗੱਲ ਹੁੰਦੀ ਹੈ, ਤੇ ਇਹ ਤਾਂ ਔਰ ਐਰਿਕ ਹੌਬਸਬਾਮ 19ਵੀਂ ਸਦੀ ਦੇ ਬਾਰੇ, ਯੂਰਪ ਦੇ ਬਾਰੇ ਵੀ ਕਹਿੰਦਾ ਕਿ ਕਹਿੰਦਾ ਇਸ ਸਦੀ ਦੀ ਸਭ ਤੋਂ ਵੱਡੀ ਜਿਹੜੀ ਘਟਨਾ ਹੈ, that is the death of peasantry. ਪਰ ਉੱਥੇ ਕਿਉਂਕਿ ਸੋਸ਼ਲ ਟਰਾਂਸਫਾਰਮੇਸ਼ਨ ਇੱਕ ਅਲੱਗ ਡਾਇਰੈਕਸ਼ਨ 'ਚ ਜਾਂਦੀ ਹੈ, ਜਿਹੜੀ ਇਕਨੋਮਿਕ ਟਰਾਂਸਫਾਰਮੇਸ਼ਨ ਹੁੰਦੀ ਹੈ ਵੀ ਪਿੰਡ ਮਰਦਾ ਹੈ, ਕਿਸਾਨ ਮਰਦਾ ਹੈ, ਪਰ ਉਹ ਆਪਣੇ ਆਪ ਨੂੰ ਰੀਲੋਕੇਟ ਕਰਦਾ। ਅਸੀਂ ਕਿਉਂਕਿ ਇੱਕ ਕਲੋਨੀਅਲ ਨਿਜ਼ਾਮ ਦਾ ਹਿੱਸਾ ਸੀਗੇ, ਜਿਹਦੇ ਵਿੱਚ ਉਸ ਕਿਸਮ ਦੀ ਇੰਡਸਟਰੀਅਲਾਈਜੇਸ਼ਨ ਨਾ ਹੋ ਸਕੀ, ਤੇ ਉਹ ਜਿਹੜਾ ਹਿੱਸਾ ਹੈ, ਰੀਲੋਕੇਟ ਤਾਂ ਹੋ, ਉਹ ਅਪਰੂਟ ਤਾਂ ਹੋ ਰਿਹਾ, ਪੱਟਿਆ ਤਾਂ ਜਾ ਰਿਹਾ, ਪਰ ਉਹ ਰੀਲੋਕੇਟ ਉਸ ਤਰੀਕੇ ਦੇ ਨਾਲ ਨਹੀਂ ਹੋ ਰਿਹਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਉਹ ਇੰਟਰਨਲ ਮਾਈਗ੍ਰੇਸ਼ਨਸ ਦਾ ਵੀ ਇਤਿਹਾਸ ਹੈ, ਸਾਨੂੰ ਉਹ ਵੀ ਦੇਖਣਾ ਪਏਗਾ ਵੀ ਜਿਹੜੀਆਂ ਇੰਟਰਨਲ ਮਾਈਗ੍ਰੇਸ਼ਨਸ ਇੱਕ ਹਿੱਸੇ ਤੋਂ ਦੂਜੇ ਹਿੱਸੇ ਤੱਕ ਜਾ ਰਹੀਆਂ ਨੇ, ਉਹ ਵੀ ਜਿਹੜੀਆਂ ਨੇ ਉਹ ਦੇਖਣੀਆਂ ਪੈਣਗੀਆਂ। ਦੂਜੀ ਗੱਲ, ਮੈਨੂੰ ਲੱਗਦਾ ਕਿ ਅਸੀਂ ਡਾਇਸਪੋਰਾ ਨੂੰ ਜਾਂ ਇਹ ਜਿਹੜਾ ਪ੍ਰਵਾਸ ਆ, ਇਹਨੂੰ ਇੱਕ ਅੰਬਰੇਲਾ ਟਰਮ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਸਿੰਗਲ ਅੰਬਰੇਲਾ ਬਣਾ ਕੇ ਅਸੀਂ ਇਹਨੂੰ ਦੇਖ ਰਹੇ ਹਾਂ, ਜਦ ਕਿ ਇਸ ਡਾਇਸਪੋਰਾ ਦੀਆਂ ਬਹੁਤ ਸਾਰੀਆਂ ਲੇਅਰਸ ਨੇ। ਇਹਨੂੰ ਜੇ ਆਪਾਂ ਸਿੰਗਲ ਹੋਮੋਜੀਨੀਅਸ ਐਂਟੀਟੀ ਦੇ ਤੌਰ ਤੇ ਦੇਖਾਂਗੇ ਤਾਂ ਫਿਰ ਮੈਨੂੰ ਲੱਗਦਾ ਵੀ ਆਪਾਂ ਜਿਹੜੀ ਇਹ ਪਰਵਾਸ ਤੇ ਪਰਵਾਸ ਦਾ ਸੰਕਟ, ਮੈਂ ਖੈਰ ਇਹਦੇ ਤੇ ਆਪਣਾ ਥੋੜ੍ਹਾ ਜਿਹਾ ਵੱਖ ਰਾਏ ਰੱਖਦਾ, ਮੈਂ ਲਾਸਟ 'ਚ ਗੱਲ ਕਰਾਂਗਾ ਵੀ ਉਹ ਸੰਕਟ ਹੈ ਜਾਂ ਨਹੀਂ ਹੈ ਜਾਂ ਕਿਸ ਤਰ੍ਹਾਂ ਹੈ, ਉਹ ਗੱਲ ਵੱਖਰੀ ਹੈ। ਤੇ ਇਹਨੂੰ ਮੈਨੂੰ ਲੱਗਦਾ ਫਿਰ ਸਾਨੂੰ ਸਮਝਣ 'ਚ ਥੋੜ੍ਹੀ ਜਿਹੀ ਮੁਸ਼ਕਲ ਹੋਏਗੀ, ਕਿਉਂਕਿ ਕੋਈ ਵੀ ਸਮਾਜ ਹੋਮੋਜੀਨੀਅਸ ਨਹੀਂ ਹੁੰਦਾ। ਇਗੈਲੀਟੇਰੀਅਨ ਤਾਂ ਕੁਝ ਹੱਦ ਤੱਕ ਹੋ ਸਕਦਾ ਹੈ, ਜਾਂ ਜਿਹੜਾ ਇੱਕ ਆਈਡੀਅਲ ਸਿਚੁਏਸ਼ਨ ਦੇ ਵਿੱਚ ਚਾਹੇ ਬਾਬੇ ਨਾਨਕ ਨੇ ਗੱਲ ਕੀਤੀ ਜਾਂ ਬਾਕੀਆਂ ਨੇ ਗੱਲ ਕੀਤੀ ਵੀ ਇੱਕ ਐਗੈਲੀਟੇਰੀਅਨ ਸੁਸਾਇਟੀ ਤਾਂ ਹੋ ਸਕਦੀ ਹੈ, ਪਰ ਹੋਮੋਜੀਨੀਅਸ ਕਦੀ ਨਹੀਂ ਹੋ ਸਕਦੀ, ਕਿਉਂਕਿ ਹਰ ਇਨਸਾਨ ਆਪਣੇ ਆਪ ਦੇ ਵਿੱਚ ਵੱਖਰੀ ਬਾਇਓਲੋਜੀਕਲ ਐਂਟੀਟੀ ਹੈ, ਵੱਖਰੇ ਤਰੀਕੇ ਦੇ ਨਾਲ ਉਹ ਜੀਂਦਾ, ਵੱਖਰੇ ਤਰੀਕੇ ਦੇ ਨਾਲ ਉਹ ਰਿਐਕਟ ਕਰਦਾ। ਇਸ ਕਰਕੇ ਜਿਵੇਂ ਹੁਣ ਤੱਕ ਆਪਾਂ ਅੰਗਰੇਜ਼ਾਂ ਨੂੰ ਸਿਰਫ ਅੰਗਰੇਜ਼ ਹੀ ਸਮਝਦੇ ਹਾਂ, ਉਹਨਾਂ ਦੀਆਂ ਲੇਅਰਸ ਨੂੰ ਅਸੀਂ ਕਦੀ ਸਮਝਿਆ ਹੀ ਨਹੀਂ।
ਵੀ ਉਹ ਸਕਾਟ ਵੀ ਨੇ, ਉਹ ਆਇਰਿਸ਼ ਵੀ ਨੇ, ਉਹ ਇੰਗਲਿਸ਼ ਵੀ ਨੇ, ਬ੍ਰਿਟਨਸ ਵੀ ਨੇ, ਠੀਕ ਹੈ, ਉਹਨਾਂ ਦੀਆਂ ਲੇਅਰਸ ਨੇ। ਉਹ ਲੇਅਰਸ ਪਹਿਲੀ ਵਾਰੀ ਪਤਾ ਲੱਗੀਆਂ ਜਦੋਂ 1919 ਚ ਕਾਂਡ ਹੋਇਆ ਤੇ ਉਹਨਾਂ ਨੇ ਆਪ ਹੀ ਡਿਸਓਨ ਕੀਤੇ ਬੰਦੇ ਵੀ ਇਹ ਤਾਂ ਦੋਵੇਂ ਆਇਰਿਸ਼ ਪਾਗਲ ਆਦਮੀ ਹੈਗੇ ਨੇ, ਇਹਨਾਂ ਦੀ ਥਾਂ ਤੇ ਕੋਈ ਅੰਗਰੇਜ਼ ਹੁੰਦਾ ਤੇ ਸਾਡੇ ਲਈ ਐਡਾ ਖਲਾਰਾ ਨਹੀਂ ਸੀ ਪੈਣਾ। ਸਾਡੇ ਲੋਕਾਂ ਨੂੰ ਉਦੋਂ ਸਮਝ ਆਈ ਵੀ ਅੱਛਾ, ਅੰਗਰੇਜ਼ਾਂ ਦੀਆਂ ਵੀ ਲੇਅਰਸ ਹੁੰਦੀਆਂ ਨੇ, ਅਸੀਂ ਤਾਂ ਸਮਝਦੇ ਸਾਡੀ ਜਾਤ ਹੁੰਦੀ ਹੈ, ਇਹਨਾਂ ਦੀਆਂ ਲੇਅਰਸ ਵੀ, ਇਦਾਂ ਦੀਆਂ ਵੀ ਲੇਅਰਸ ਹੁੰਦੀਆਂ ਨੇ। ਇਸੇ ਤਰੀਕੇ ਨਾਲ ਜਿਹੜਾ ਡਾਇਸਪੋਰਾ ਹੈ, ਉਹ ਡਾਇਸਪੋਰਾ ਸਾਨੂੰ ਸਮਝਣਾ ਪਊ ਕਿ ਵੈਸਟਰਨ ਕੰਟਰੀਜ਼ ਦੇ ਵਿੱਚ ਕਿਹੜੀ ਕਲਾਸ ਜਾ ਰਹੀ। ਇੱਥੇ ਕਾਸਟ ਤੇ ਕਲਾਸ ਐਂਗਲ ਵੀ ਸਾਨੂੰ ਦੇਖਣਾ ਪਏਗਾ। ਉਹ ਓਨਾ ਹੀ ਇੰਪੋਰਟੈਂਟ ਹੈ ਜਿੰਨਾ ਸਾਨੂੰ ਰੀਜਨ ਵਾਈਜ਼ ਦੇਖਣਾ ਪਏਗਾ ਵੀ ਜਿਹੜੀ ਮਾਝੇ ਚੋਂ migration ਹੋ ਰਹੀ ਹੈ, ਉਹ ਕਿੱਥੇ ਹੋ ਰਹੀ ਹੈ, ਜਿਹੜੀ ਦੁਆਬੇ ਚੋਂ migration ਹੋ ਰਹੀ ਹੈ, ਉਹ ਕਿੱਥੇ ਹੋ ਰਹੀ ਹੈ, ਜਿਹੜੀ ਮਾਲਵੇ ਚੋਂ migration ਹੋ ਰਹੀ ਹੈ, ਉਹ ਕਿੱਥੇ ਹੋ ਰਹੀ ਹੈ, ਠੀਕ ਹੈ, ਜਿਹੜੀ ਕਰੀਮੀ ਲੇਅਰ ਹੈ, ਉਹ ਕਿੱਥੇ ਜਾ ਰਹੀ ਹੈ, ਜਿਹੜੇ ਬਾਕੀ ਲੋਕ ਨੇ, ਉਹ ਕਿੱਥੇ ਜਾ ਰਹੇ ਨੇ। ਸੋ ਇੱਕ ਤਾਂ ਇਹ ਕਿ ਇਹਨੂੰ ਸਿੰਗਲ ਹੋਮੋਜੀਨੀਅਸ ਜਿਹੜਾ ਪ੍ਰੋਸੈਸ ਦੇ ਤੌਰ ਤੇ ਮੇਰਾ ਖਿਆਲ ਹੈ ਵੀ ਨਾ ਸਮਝਿਆ ਜਾਵੇ। ਦੂਜੀ ਗੱਲ, ਜਾਂ ਜਿਹੜਾ ਅੱਗੇ ਮੈਂ ਥੋੜ੍ਹਾ ਜਿਹਾ ਇਹਨੂੰ ਦੇਖਦਾ, ਜਿਹੜਾ ਦੂਜਾ ਪਾਰਟ ਹੈ, ਜਿਹੜਾ ਮੈਂ ਕਹਿੰਦਾ ਵੀ ਕਿਉਂਕਿ migration ਜਿਹੜਾ ਇਨਸਾਨ ਦਾ ਪਹਿਲਾ ਇਤਿਹਾਸਕ ਕੰਮ ਮੰਨਿਆ ਜਾਂਦਾ ਕਿ ਜਦੋਂ ਉਹ ਆਪਣੇ ਚੁਗਿਰਦੇ ਦੇ ਖਿਲਾਫ ਖੜ੍ਹਾ ਹੁੰਦਾ, ਉਹ ਚਾਹੇ ਉਹਦਾ ਸੋਸ਼ਲ ਚੁਗਿਰਦਾ, ਸੋਸ਼ਲ ਐਨਵਾਇਰਮੈਂਟ ਹੈ, ਚਾਹੇ ਉਹਦਾ ਇਕਨੋਮਿਕ ਐਨਵਾਇਰਮੈਂਟ ਹੈ, ਚਾਹੇ ਪੋਲੀਟੀਕਲ ਐਨਵਾਇਰਮੈਂਟ ਹੈ। ਉਹ ਮੰਨਿਆ ਜਾਂਦਾ ਕਿ ਫਸਟ ਹਿਸਟੋਰੀਕਲ ਐਕਟ ਜਿਹੜਾ ਹਿਊਮਨ ਬੀਇੰਗ ਦਾ, ਅਨਾਜ ਪੈਦਾ ਕਰਨ ਤੋਂ ਇਲਾਵਾ, ਉਹ ਇਹ ਹੈ ਕਿ ਜਦੋਂ ਉਹ ਕਹਿੰਦਾ ਵੀ ਮੇਰੀ ਇਸ ਸਪੇਸ ਦੇ ਵਿੱਚ ਜਿਹੜੀ ਜਗ੍ਹਾ ਕੀ ਹੈ ਜਾਂ ਮੇਰਾ ਇਸ ਚੌਗਿਰਦੇ ਦੇ ਵਿੱਚ ਸਥਾਨ ਕੀ ਹੈਗਾ, ਤੇ ਮੈਂ ਆਪਣੇ ਆਪ ਨੂੰ, ਅੱਜ ਤੱਕ ਜਿਹੜੀ ਮਨੁੱਖ ਦੀ ਲੜਾਈ ਆ, ਉਹ ਚੌਗਿਰਦੇ ਨੂੰ ਕੰਟਰੋਲ ਕਰਨ ਤੇ ਲੱਗੀ ਹੋਈ ਹੈ। ਉਹ ਨੇਚਰ ਨੂੰ ਅਸੀਂ ਨਹੀਂ ਕਰ ਸਕੇ, ਪਰ ਬਾਕੀ ਚੀਜ਼ਾਂ ਨੂੰ, ਜਿਹੜੀ ਇਕਨੋਮੀ ਨੂੰ, ਪੋਲਿਟੀ ਨੂੰ ਜਾਂ ਸਾਰੀਆਂ ਚੀਜ਼ਾਂ ਨੂੰ, ਜਾਂ ਇਵਨ ਕਲਚਰ ਦੇ ਵਿੱਚ ਵੀ ਇਨਸਾਨ ਜਿਹੜਾ ਉਹ ਇੰਪੋਜ਼ ਕਰਦਾ, ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ। ਉਸੇ ਪ੍ਰੋਸੈਸ ਦੇ ਵਿੱਚ ਇਹ ਜਿਹੜਾ ਪਰਵਾਸ ਹੈ, ਇੱਕ ਬੜਾ ਕੁਦਰਤੀ ਵਰਤਾਰਾ ਹੈ, ਇਹਨੂੰ ਤੁਸੀਂ ਨਹੀਂ ਰੋਕ ਸਕਦੇ। ਸਾਡੀ ਸਮੱਸਿਆ ਇਹ ਕਿ ਅਸੀਂ ਸੋਚਦੇ ਵੀ ਸ਼ਾਇਦ ਅਸੀਂ ਪੰਜਾਬ 'ਚ ਇਦਾਂ ਕਰ ਲਈਏ ਤੇ ਪਰਵਾਸ ਰੁਕ ਜਾਏ। ਪਰਵਾਸ ਨਹੀਂ ਰੁਕ ਸਕਦਾ। ਤੁਸੀਂ ਉਹਦੇ ਚੈਨਲਸ ਨੂੰ ਅਲਟਰ ਕਰ ਸਕਦੇ ਹੋ, ਤੁਸੀਂ ਉਹਦੀ ਕੰਪੋਜੀਸ਼ਨ ਨੂੰ ਅਲਟਰ ਕਰ ਸਕਦੇ ਹੋ, ਤੁਸੀਂ ਉਹਦੇ ਕੰਟਰੀਬਿਊਸ਼ਨ ਨੂੰ ਅਲਟਰ ਕਰ ਸਕਦੇ ਹੋ, ਪਰ ਲੋਕ ਜਾਣਗੇ, ਕਿਉਂਕਿ ਬੜੀ ਬਟ ਨੈਚੁਰਲ ਹਿਊਮਨ ਫਿਨੋਮੀਨਾ, ਕਿਉਂਕਿ ਇਹਦੇ ਸਿਰਫ ਉਹ ਬੰਦਾ ਨਹੀਂ ਜਾ ਰਿਹਾ ਜਿਹਦੇ ਕੋਲੇ ਕੋਈ ਇੱਥੇ ਸਾਧਨਾਂ ਦੀ ਕਮੀ ਆ। ਇੱਥੇ ਸਾਧਨ ਸਾਰੇ ਨੇ, ਬੰਦਾ ਜਾ ਰਿਹਾ ਜੀ ਉੱਥੇ ਬੈਟਰ ਜਿਹੜਾ ਤੁਹਾਡੇ ਕੋਲੇ ਲਿਵਿੰਗ ਕੰਡੀਸ਼ਨਸ ਬੈਟਰ ਨੇ, ਉੱਥੇ ਤੁਹਾਡੀ ਫੈਮਿਲੀ ਦੀ ਸਿਕਿਉਰਿਟੀ ਜ਼ਿਆਦਾ ਹੈ, ਉੱਥੇ ਸਿਵਿਕ ਸੈਂਸ ਜ਼ਿਆਦਾ ਹੈ, ਉੱਥੇ ਰੂਲ ਐਂਡ ਰੈਗੂਲੇਸ਼ਨ ਜ਼ਿਆਦਾ ਫਾਲੋ ਹੋ ਰਹੇ, ਉੱਥੇ ਤੁਹਾਨੂੰ ਬੈਟਰ ਹੈਲਥ ਫੈਸਿਲਿਟੀ ਮਿਲ ਰਹੀ ਹੈ, ਬਲਾ ਬਲਾ ਬਲਾ। ਇਹਦਾ ਮਤਲਬ ਇਹ ਕੁਦਰਤੀ ਤੌਰ ਤੇ ਜਾਰੀ ਰਹੇਗਾ। ਤੇ ਫਿਰ ਜੇ ਇਹਨੂੰ ਰੋਕ ਨਹੀਂ ਸਕਦੇ, ਤੇ ਫਿਰ ਸਾਡਾ ਜ਼ਿਆਦਾ ਜ਼ੋਰ ਜਿਹੜਾ ਇਸ ਪਾਸੇ ਲੱਗਣਾ ਚਾਹੀਦਾ ਕਿ ਇਹਨੂੰ ਅਸੀਂ ਰੀਓਰੀਐਂਟ ਕਿੱਦਾਂ ਕਰੀਏ, ਅਸੀਂ ਇਹਨੂੰ ਰੀਕਨਫਿਗਰ ਕਿੱਦਾਂ ਕਰੀਏ, ਤੇ ਨਾਲ ਇਹ ਸਮਝੀਏ ਕਿ ਜਿਹੜਾ ਇਤਿਹਾਸਕ ਤੌਰ ਤੇ, ਮੈਂ ਸਰ 2-3 ਮਿੰਟ ਦੇ ਵਿੱਚ ਗੱਲ ਖਤਮ ਕਰ ਦੂੰਗਾ।
ਕਿ ਹਿਸਟੋਰੀਕਲੀ ਜਿਹੜਾ ਡਾਇਸਪੋਰਾ ਕੰਟਰੀਬਿਊਟ ਕਿੱਦਾਂ ਕਰਦਾ। ਤੇ ਮੇਰੇ ਸਾਹਮਣੇ ਸਭ ਤੋਂ ਵੱਡੀ ਐਗਜ਼ਾਮਪਲ ਆਉਂਦੀ ਹੈ ਗਦਰ ਮੂਵਮੈਂਟ, ਜਿਹੜੀ ਕਿ ਨਿਕਲੀ ਹੀ ਇਸ ਵਰਤਾਰੇ ਦੇ ਵਿੱਚੋਂ। ਜਦੋਂ ਲੋਕ ਉੱਥੇ ਗਏ, ਜਦੋਂ ਲੋਕ, ਠੀਕ ਹੈ, ਉਹਨਾਂ ਦੇ ਨਾਲ ਵਿਤਕਰਾ ਹੋਇਆ, ਜਲਾਲਤ ਫੇਸ ਕਰਨੀ ਪਈ, ਡਿਸਕ੍ਰਿਮੀਨੇਸ਼ਨ ਹੋਇਆ, ਪਰ ਨਾਲ ਉਹਦੇ ਇੱਕ ਚੀਜ਼ ਹੋਰ ਵੀ ਹੈ, ਜਿਹੜਾ ਉਹਨਾਂ ਦਾ ਇੰਟਰੈਕਸ਼ਨ ਹੈ ਬਾਕੀ ਮੁਲਕਾਂ ਦੇ ਬਸ਼ਿੰਦਿਆਂ ਦੇ ਨਾਲ, ਲੋਕਲ ਮੁਲਕਾਂ ਦੇ ਬਸ਼ਿੰਦਿਆਂ ਦੇ ਨਾਲ ਜਿਹੜਾ ਇੰਟਰੈਕਸ਼ਨ ਹੈ ਕਿ what kind of living conditions are there, ਉਹਨਾਂ ਨੂੰ ਕਿਸ ਕਿਸਮ ਦੀ ਪੋਲੀਟੀਕਲ ਆਜ਼ਾਦੀ ਹੈ, ਤੇ ਸਮਝ ਕੀ ਬਣਦੀ ਹੈ ਕਿ ਸਾਡੇ ਨਾਲ ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ ਕਿਉਂਕਿ ਅਸੀਂ ਗੁਲਾਮ ਮੁਲਕ ਦੇ ਬਸ਼ਿੰਦੇ ਹਾਂ। ਤੇ ਇਹਦਾ ਮਤਲਬ ਡਾਇਸਪੋਰਾ ਦਾ ਸਭ ਤੋਂ ਵੱਡਾ ਕੰਟਰੀਬਿਊਸ਼ਨ ਜਿਹੜਾ ਉਹ ਗਦਰ ਮੂਵਮੈਂਟ ਦੇ ਰੂਪ ਦੇ ਵਿੱਚ ਸਾਡੇ ਕੋਲੇ ਸਾਹਮਣੇ ਹੈਗਾ। ਏਡੀ ਵੱਡੀ ਮੂਵਮੈਂਟ, ਇਸ ਕਿਸਮ ਦੀ ਮੂਵਮੈਂਟ ਉਸ ਦੌਰ ਦੇ ਵਿੱਚ ਜਿੱਥੇ ਇੱਕ ਪਾਸੇ ਜਿਹੜੀ ਸਾਡੀ ਸਾਰੀ ਨੈਸ਼ਨਲਿਸਟ ਸਮਝ ਆ ਜਾਂ ਜਿਹੜੀ ਸਾਡੀ ਸਾਰਾ ਇੱਕ ਖਾਸ ਕਿਸਮ ਦਾ, ਅੱਜ ਵੀ ਅਸੀਂ ਤਕਰੀਬਨ ਉੱਥੇ ਹੀ ਆ ਕੇ ਖੜ੍ਹੇ ਹਾਂ ਵੀ ਇੱਕ ਖਾਸ ਕਿਸਮ ਦਾ ਜਿਹੜਾ ਸਾਡਾ ਸ਼ੋਵਨਿਸਟਿਕ ਨੈਸ਼ਨਲਿਜ਼ਮ ਹੈ, ਉਹ ਤੁਹਾਨੂੰ ਦੱਸਦਾ ਵੀ ਤੁਹਾਨੂੰ ਰਾਸ਼ਟਰੀ ਹੋਣ ਦੇ ਲਈ ਜਾਂ ਰਾਸ਼ਟਰ ਭਗਤ ਹੋਣ ਦੇ ਲਈ ਕੀ ਬਣਨਾ ਪਏਗਾ। ਉਹ ਤੁਹਾਡੇ ਤੇ 1857 ਤੋਂ ਉਹ ਦਾਗ ਚੱਲਿਆ ਆ ਰਿਹਾ ਜੀ ਵੀ ਪੰਜਾਬੀਆਂ ਨੇ ਸਾਥ ਨਹੀਂ ਦਿੱਤਾ, ਪੰਜਾਬੀ ਸਾਥ ਦਿੰਦੇ ਤੇ ਜਿਹੜਾ ਉਹ 100 ਸਾਲ ਬਾਅਦ, ਸ਼ੁਕਰ ਹੈ ਉਸ ਬੰਦੇ ਦਾ, ਡਾਕਟਰ ਗੰਡਾ ਸਿੰਘ ਦਾ, ਜਿਹਨੇ ਖੜ੍ਹੇ ਹੋ ਕੇ ਕਿਹਾ ਵੀ ਭਾਈ ਇਹ ਬਕਵਾਸ ਬੰਦ ਕਰੋ, ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਨੇ ਕਿੱਦਾਂ ਕੰਟਰੀਬਿਊਟ ਕੀਤਾ। ਠੀਕ ਹੈ, ਸੋ ਇਸ ਕਰਕੇ ਉਹ ਮੂਵਮੈਂਟ ਜਿਹੜੀ ਉਹ ਸਾਰਾ ਕਲੰਕ ਹੈਗਾ ਜਾਂ ਨਹੀਂ ਹੈਗਾ ਸੀ, ਪਰ ਪੰਜਾਬੀਆਂ ਦੇ ਮੱਥੇ ਤੇ ਸੀਗਾ ਵੀ ਤੁਸੀਂ ਭਰਤੀ 'ਚ ਵੀ ਸਭ ਤੋਂ ਜ਼ਿਆਦਾ ਜਾ ਰਹੇ ਹੋ। ਉਹ ਭਰਤੀ ਦਾ ਮੈਂ ਦੱਸ ਦਿੱਤਾ। ਭਰਤੀ ਦਾ ਕਾਰਨ ਸਿਰਫ ਕੋਈ ਅੰਗਰੇਜ਼ਾਂ ਦੀ ਜਿਹੜੀ ਆ ਹਮਾਇਤ ਜਾਂ ਅੰਗਰੇਜ਼ਾਂ ਦੀ ਗੁਲਾਮੀ ਨਹੀਂ ਆ, ਉਹਦੇ ਵਿੱਚੋਂ ਐਬਜੈਕਟ ਜਿਹੜੀ ਪਾਵਰਟੀ ਆ ਪੀਜ਼ੈਂਟਰੀ ਦੀ ਜਾਂ ਜਿਹੜੀਆਂ ਜੁੜੀਆਂ ਹੋਈਆਂ ਜਮਾਤਾਂ ਨੇ ਦੂਸਰੀਆਂ, ਉਹਨਾਂ ਦੀ ਪਾਵਰਟੀ ਦੇ ਵਿੱਚੋਂ ਜਿਹੜੀ ਉਹ ਮੋਬਿਲਿਟੀ ਜਿਹੜੀ ਆ, ਮੋਬਿਲਾਈਜੇਸ਼ਨ ਹੈ ਜਿਹੜੀ ਉਹ ਆਰਮੀ ਦੀ ਨਿਕਲ ਰਹੀ ਹੈ। ਤੇ ਉਹ ਗਦਰ ਮੂਵਮੈਂਟ ਜਿਹੜੀ ਹੈ ਐਸੀ ਕਿਸਮ ਦੀ ਮੂਵਮੈਂਟ ਹੈ ਜਦੋਂ ਪੂਰਾ ਇੱਕ ਵੈਕਿਊਮ ਹੈ, ਨੈਸ਼ਨਲ ਸੀਨ ਤੇ ਪੂਰਾ ਵੈਕਿਊਮ ਹੈ, ਤੇ ਗਦਰ ਮੂਵਮੈਂਟ ਜਿਹੜੀ ਆ ਤੁਹਾਨੂੰ ਇੱਕ ਪੂਰੀ ਪੰਜਾਬ ਦੀ ਸੱਭਿਆਚਾਰਕ ਤੇ ਸਮਾਜਿਕ ਜਿਹੜੀ ਸਮਝ ਹੈ, ਉਹ ਸਿਰਫ ਮੈਂ ਉਹਨੂੰ ਸਿਰਫ ਉੱਥੋਂ ਤੱਕ ਨਹੀਂ ਦੇਖਦਾ ਵੀ ਉਹਨਾਂ ਨੇ ਆਜ਼ਾਦੀ ਦਾ ਨਾਅਰਾ ਮਾਰਿਆ ਜਾਂ ਲੜਾਈ ਕੀਤੀ। ਮੈਂ ਇਹ ਦੇਖਦਾ ਕਿ ਤੁਹਾਡਾ ਜਿਹੜਾ ਪੰਜਾਬ ਦਾ ਚਿਹਰਾ ਮੋਹਰਾ ਹੈ, ਪੰਜਾਬੀ ਜਿਹੜੀ ਤੁਹਾਡੀ ਸਮਾਜਿਕ ਸੱਭਿਆਚਾਰਕ ਸਮਝ ਹੈਗੀ ਆ, ਜਿਹੜੀ ਤੁਹਾਡੇ ਜਿਊਣ ਦੀ ਤੇ ਤੁਹਾਡੇ ਮਰਨ ਦੀ, ਕਿਉਂਕਿ ਲੋਕ ਕਿੱਦਾਂ ਜਿਊਂਦੇ ਨੇ ਸਿਰਫ ਇਹ ਨਹੀਂ ਯਾਦ ਰੱਖਿਆ ਜਾਂਦਾ, ਲੋਕ ਕਿੱਦਾਂ ਮਰਦੇ ਨੇ ਉਹ ਵੀ ਯਾਦ ਰੱਖਿਆ ਜਾਂਦਾ, ਰਾਦਰ ਉਸ ਤੋਂ ਜ਼ਿਆਦਾ ਇੰਪੋਰਟੈਂਟ ਤਰੀਕੇ ਨਾਲ ਯਾਦ ਰੱਖਿਆ ਜਾਂਦਾ। ਇਸੇ ਕਰਕੇ ਭਗਤ ਸਿੰਘ ਨੂੰ ਯਾਦ ਕਰਦੇ ਨਾ ਆਪਾਂ ਅੱਜ ਤੱਕ ਜਾਂ ਬਾਕੀਆਂ ਨੂੰ ਯਾਦ ਕਰਦੇ ਹਾਂ। ਠੀਕ ਹੈ, ਇਹਦਾ ਮਤਲਬ ਉਹ ਜਿਹੜੀ ਖਾਸ ਕਿਸਮ ਦੀ ਸਮਝ ਹੈ ਉਹ ਉਸ ਐਕਸਪੀਰੀਅੰਸ ਦੇ ਵਿੱਚੋਂ ਨਿਕਲ ਰਹੀ ਹੈ, ਜਿਹੜੀ ਸਮਝ ਜਿਹੜੀ ਹੈ, ਜਿਹੜਾ ਐਕਸਪੀਰੀਅੰਸ ਤੁਹਾਨੂੰ ਡਾਇਸਪੋਰਾ ਦੇ ਰਿਹਾ ਹੈ। ਤੇ ਮੈਨੂੰ ਲੱਗਦਾ ਵੀ ਸਿਰਫ ਭੰਡ ਕੇ ਨਿੰਦ ਕੇ ਗੱਲ ਨਹੀਂ ਬਣੇਗੀ। ਦੂਜੀ ਗੱਲ, ਇਸੇ ਡਾਇਸਪੋਰਿਕ ਐਕਸਪੀਰੀਅੰਸ ਦੇ ਵਿੱਚੋਂ ਇੱਕ ਹੋਰ ਚੀਜ਼ ਬੜੀ ਖੂਬਸੂਰਤ ਨਿਕਲ ਕੇ ਆਉਂਦੀ ਹੈ ਜਿਹਨੂੰ ਤਕਰੀਬਨ ਤਕਰੀਬਨ ਇਗਨੋਰ ਕੀਤਾ ਗਿਆ, ਕਿਉਂਕਿ ਸਾਡਾ ਥੀਏਟਰ, ਸਾਡਾ ਲਿਟਰੇਚਰ ਇੱਕ ਖਾਸ ਸ਼ੇਡ ਦੇ ਵਿੱਚ ਲਿਖਿਆ ਗਿਆ ਵੀ ਪੰਜਾਬੀ ਮਰਦ ਜਦੋਂ ਉੱਥੇ ਜਾਂਦਾ, ਕਿਉਂਕਿ ਉਹ ਤਕੜਾ ਬਹੁਤ ਹੈ, ਖੂਬਸੂਰਤ ਬਹੁਤ ਹੈ, ਸਮਾਰਟ ਬਹੁਤ ਹੈ, ਤੇ ਅੰਗਰੇਜ਼ ਔਰਤ ਜਿਹੜੀ ਆ ਜਾਂ ਜਿਹੜੀਆਂ ਪੱਛਮੀ ਔਰਤਾਂ ਨੇ, ਉਹ ਉਹਦੇ ਵੱਲ ਆਕਰਸ਼ਿਤ ਹੁੰਦੀਆਂ ਨੇ। ਬਹੁਤ ਸਾਰੀਆਂ ਉਹਨਾਂ ਦੇ ਨਾਲ ਵਿਆਹ ਕਰਦੀਆਂ ਨੇ ਜਾਂ ਬਹੁਤ ਸਾਰੀਆਂ ਬਿਨਾਂ ਵਿਆਹ ਤੋਂ ਫਿਜ਼ੀਕਲ ਰਿਲੇਸ਼ਨਸ਼ਿਪ ਦੇ ਵਿੱਚ ਆਉਂਦੀਆਂ ਨੇ, ਕਿਉਂਕਿ ਉਹ ਸਾਰਾ ਉਹਨਾਂ ਦੀ ਬਹਾਦਰੀ ਤੇ ਸ਼ੋਵਨਿਜ਼ਮ ਸਾਰਾ ਕੁਝ ਪਸੰਦ ਆਉਂਦਾ। ਪਰ ਉਹਦਾ ਇੱਕ ਉਲਟ ਪਾਸਾ ਹੈ, ਉਹ ਇਹ ਹੈ ਕਿ ਜਿਹੜਾ ਫੌਜੀ ਬਾਹਰ ਜਾਂਦਾ ਹੈ ਜਾਂ ਉਸ ਵੇਲੇ ਇਹ ਲੋਕ ਬਾਹਰ ਜਾਂਦੇ ਨੇ, ਇਹਨਾਂ ਦੀ ਜਿਹੜੀ ਉੱਥੇ ਉਸ ਪੱਛਮੀ ਔਰਤ ਦੇ ਨਾਲ ਇੰਟਰੈਕਸ਼ਨ ਹੈ ਕਿਸੇ ਵੀ ਫਾਰਮ ਦੇ ਵਿੱਚ, ਰਿਲੇਸ਼ਨਸ਼ਿਪ ਦੇ ਵਿੱਚ, ਉਹ ਵਾਪਸ ਆ ਕੇ ਕਿੱਦਾਂ ਸੁਸਾਇਟੀ ਨੂੰ ਚੇਂਜ ਕਰਦੀ ਹੈ, ਉਹ ਤਕਰੀਬਨ ਤਕਰੀਬਨ ਅਸੀਂ ਅਜੇ ਤੱਕ ਛੱਡਿਆ ਹੋਇਆ। ਵਰਲਡ ਵਾਰ 1 ਖਤਮ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜਾ ਪੰਜਾਬ ਦੇ ਵਿੱਚ ਫੀਮੇਲ ਲਿਟਰੇਸੀ ਰੇਟ ਜੰਪ ਕਰਦਾ, ਉਹਦਾ ਹੋਰ ਕੋਈ ਕਾਰਨ ਨਹੀਂਗਾ। ਉਹਦਾ ਕਾਰਨ ਇੱਕੋ ਆ ਕਿ ਜਿਹੜਾ ਫੌਜੀ ਉੱਥੇ ਜਾ ਕੇ ਜਦੋਂ ਔਰਤ ਦੇ ਨਾਲ ਗੱਲ ਕਰਦਾ, ਉਹਨੂੰ ਸਮਝ ਆਉਂਦੀ ਹੈ ਕਿ ਇਹ ਜਿਹੜਾ ਔਰਤ ਇੰਨੀ ਇੰਡੀਪੈਂਡੈਂਟ ਕਿਉਂ ਆ, ਕਿਉਂਕਿ ਪੜ੍ਹੀ ਲਿਖੀ ਆ, ਇਹ ਆਪਣਾ ਫੈਸਲਾ ਆਪ ਲੈ ਸਕਦੀ ਹੈ। ਚਿੱਠੀਆਂ ਨੇ, ਡੇਵਿਡ ਓ ਮੈਸੀ ਦਾ ਕੰਮ ਹੈਗਾ ਇਹਦੇ ਉੱਪਰ, Letters of the Sepoys and the Spies, ਕਿ ਜਿਹੜੀਆਂ ਉਹ ਚਿੱਠੀਆਂ ਵਾਪਸ ਆਪਣੇ ਪਿੰਡਾਂ 'ਚ ਲਿਖਦੇ ਨੇ, ਉਹਦੇ ਵਿੱਚ ਉਹ ਲਿਖਦੇ ਨੇ ਵੀ ਬੱਚੀਆਂ ਨੂੰ ਪੜ੍ਹਾਓ ਭਾਈ, ਇੱਥੇ ਦੀ ਔਰਤ ਤਾਂ ਇੰਜ ਹੈਗੀ ਆ, ਇੱਥੇ ਦੀ ਲੜਕੀ ਤਾਂ ਇੰਨੀ ਆਜ਼ਾਦ ਹੈ, ਇੱਥੇ ਦੀ ਲੜਕੀ ਤਾਂ ਇੰਨੀ ਬੋਲਡ ਹੈ। ਤੇ ਕਾਰਨ ਕੀ ਹੈ? ਕਿਉਂਕਿ ਉਹਦੇ ਕੋਲ ਐਜੂਕੇਸ਼ਨ ਹੈਗੀ ਹੈ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਫਿਰ ਮੈਂ ਇਹਨੂੰ ਐਵੇਂ ਦੇਖਦਾ ਵੀ ਜਿਹੜਾ ਇੱਕ, ਕਿਉਂਕਿ ਜਦੋਂ ਵੀ ਇਤਿਹਾਸਕ ਤੌਰ ਤੇ ਦੋ ਵੱਖ-ਵੱਖ ਜ਼ੁਬਾਨਾਂ ਬੋਲਣ ਵਾਲੇ ਲੋਕ, ਦੋ ਵੱਖ-ਵੱਖ ਕਲਚਰ ਨੂੰ ਮੰਨਣ ਵਾਲੇ ਲੋਕ ਆਪਸ ਦੇ ਵਿੱਚ ਇਕੱਠੇ ਹੁੰਦੇ ਨੇ, ਤਾਂ ਉਹਨੂੰ ਅਸੀਂ ਕਹਿੰਦੇ process of acculturation. Process of acculturation ਸਿੱਧੀ ਜਿਹੀ ਗੱਲ ਦੇ ਵਿੱਚ ਜੇ ਸਮਝਣਾ ਹੋਵੇ ਤੇ ਜਿਹੜਾ ਸਾਡਾ ਉਰਦੂ ਆ, ਜਿੱਦਾਂ ਪੈਦਾ ਹੁੰਦਾ ਵੀ ਇੱਕ ਬੰਨੇ ਫਾਰਸੀ ਹੈ, ਇੱਕ ਬੰਨੇ ਤੁਹਾਡੀ ਹਿੰਦਵੀ ਜਾਂ ਜਿਹੜੀ ਹੈ ਹਿੰਦੀ ਹੈ, ਸੰਸਕ੍ਰਿਤ ਹੈ, ਤੇ ਇੱਕ ਖੂਬਸੂਰਤ ਜ਼ਬਾਨ ਜਿਹੜੀ ਹੈ ਉਹ ਸਾਡੇ ਸਾਹਮਣੇ ਆਉਂਦੀ ਹੈ। ਤੋ ਇਸ ਕਰਕੇ ਜਿਹੜਾ ਇੰਟਰੈਕਸ਼ਨ ਹੈ ਲੋਕਾਂ ਦਾ, ਉਹ ਡਾਇਸਪੋਰਾ ਕ੍ਰੀਏਟ ਕਰਦਾ ਹੈ। ਤਾਂ ਮੈਨੂੰ ਲੱਗਦਾ ਕਿ these are certain things ਜਿਹੜੀਆਂ ਸਾਨੂੰ ਡਾਇਸਪੋਰਾ ਬਾਰੇ ਐਪਰੀਸ਼ੀਏਟ ਵੀ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜੇ ਇਹ ਕ੍ਰਾਈਸਿਸ ਨੇ, ਇਹ ਹਰ ਯੁੱਗ ਦਾ ਇੱਕ ਕ੍ਰਾਈਸਿਸ ਹੁੰਦਾ, ਹਰ ਯੁੱਗ ਦਾ ਇੱਕ ਕਲਯੁੱਗ ਹੁੰਦਾ। ਜਿੱਦਾਂ ਅੱਜ ਸਾਨੂੰ ਲੱਗਦਾ ਨਾ ਵੀ ਪਿੰਡਾਂ ਦੇ ਵਿੱਚ ਜਵਾਨ ਮੁੰਡੇ ਹੀ ਹੈ ਨਹੀਂ ਜੀ ਕੰਮ ਕਰਨ ਵਾਲੇ, ਪਿੰਡ ਤਾਂ ਵਿਹਲੇ ਹੋ ਗਏ। ਸਿਕੰਦਰ ਹਯਾਤ ਖਾਨ ਜਿਹੜਾ ਪੰਜਾਬ ਦਾ ਪ੍ਰੀਮੀਅਰ ਹੈ, ਉਹ ਜਦੋਂ ਵਾਰ ਚੱਲ ਰਹੀ ਹੈ, ਸੈਕੰਡ ਵਰਲਡ ਵਾਰ ਚੱਲ ਰਹੀ ਹੈ, ਤੇ ਉਹ ਕਹਿੰਦਾ ਮੈਂ ਲਾਹੌਰ ਤੋਂ ਮੁਲਤਾਨ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਹਿੰਦਾ ਮੈਨੂੰ ਸੜਕ ਦੇ ਦੋਹੇਂ ਪਾਸੇ ਖੇਤਾਂ ਦੇ ਵਿੱਚ ਕੋਈ ਵੀ ਨੌਜਵਾਨ ਮੁੰਡਾ ਕੰਮ ਕਰਦਾ ਨਾ ਮਿਲਿਆ, ਜਾਂ ਔਰਤਾਂ ਸੀ ਜਾਂ ਬੱਚੇ ਸੀ ਜਾਂ ਬੁੱਢੇ ਸੀ। ਇਹਦਾ ਮਤਲਬ ਕ੍ਰਾਈਸਿਸ ਤਾਂ ਉਦੋਂ ਵੀ ਹੈਗਾ।
ਪਰ ਉਹਦੇ ਬਾਵਜੂਦ ਤੁਸੀਂ ਦੇਖੋ ਕਿ ਜਿਹੜੀ ਹੈ ਇਹ ਜੀਓਗ੍ਰਾਫੀਕਲ ਐਂਟੀਟੀ ਹੈ ਜਾਂ ਪੰਜਾਬ ਹੈ ਜਾਂ ਜਿਹੜਾ ਖਿੱਤਾ ਹੈ, ਉਹ ਲਗਾਤਾਰ ਕੰਟਰੀਬਿਊਟ ਕਰ ਰਿਹਾ। ਅਗਰੇਰੀਅਨ ਰੈਵੋਲੂਸ਼ਨ ਇੱਥੇ ਹੀ ਕਿਉਂ ਹੋਈ? ਜਿੱਦਾਂ ਅਸੀਂ ਕਈ ਵਾਰੀ ਕਹਿੰਦੇ ਵੀ ਇੰਗਲੈਂਡ ਦੇ ਵਿੱਚ ਹੀ ਕਿਉਂ ਹੋਈ ਜੀ ਜਿਹੜੀ ਹੈ ਇੰਡਸਟਰੀਅਲ ਰੈਵੋਲੂਸ਼ਨ, ਪੰਜਾਬ ਦੇ ਵਿੱਚ ਹੀ ਕਿਉਂ ਹੋਈ? ਤੁਸੀਂ ਚੁਣੇ ਗਏ, ਪਰ ਕਿਉਂ ਚੁਣੇ ਗਏ? ਇਹਦਾ ਤੁਹਾਨੂੰ ਜਵਾਬ ਲੱਭਣਾ ਪਏਗਾ। ਅੱਜ ਉਲਾਂਭੇ ਦੇ ਤੌਰ ਤੇ ਸੀ, but there was a potential. ਚਾਹੇ ਉਹ ਤੁਹਾਡੀ ਡੈਮੋਗ੍ਰਾਫੀ ਹੈ, ਡੈਮੋਗ੍ਰਾਫਿਕ ਡਿਵੀਡੈਂਡ ਹੈ, ਚਾਹੇ ਤੁਹਾਡੀ ਫਰਟਾਈਲ ਲੈਂਡ ਹੈ, ਚਾਹੇ ਤੁਹਾਡਾ ਸੁਭਾਅ ਹੈ, ਚਾਹੇ ਕੁਝ ਵੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਇਹਨੂੰ ਇਸ ਤਰੀਕੇ ਦੇ ਨਾਲ ਵੀ ਥੋੜਾ ਜਿਹਾ ਦੇਖਣ ਦੀ ਜ਼ਰੂਰਤ ਹੈ। ਲਾਸਟ ਮੈਂ ਇੱਕ ਜਿਹੜੀ ਗੱਲ ਕਵਾਂਗਾ ਕਿ ਸੈਕੰਡ ਲਾਸਟ ਰਾਦਰ, ਕਿ ਇੱਕ ਸਾਨੂੰ ਹੋਰ ਜਿਹੜਾ ਲੱਗਦਾ ਵੀ ਪੰਜਾਬ ਲਿਵੇਬਲ ਨਹੀਂ ਰਿਹਾ ਪੰਜਾਬ 'ਚ ਜੀ, ਕਿਉਂਕਿ we are living in the age of post truth, ਵੀ ਇੱਕ ਸੱਚ ਹੁੰਦਾ, ਇੱਕ ਸੱਚ ਉਹ ਹੁੰਦਾ ਜਿਹੜਾ ਤੁਹਾਨੂੰ ਦਿਖਾਇਆ ਜਾਂਦਾ, ਕ੍ਰੀਏਟ ਕੀਤਾ ਜਾਂਦਾ, ਜਿਹਨੂੰ ਪੋਸਟ ਟਰੁੱਥ ਕਹਿੰਦੇ ਆ। ਉਹ ਹੁੰਦਾ ਨਹੀਂ ਪਰ ਤੁਹਾਨੂੰ ਦਿਖਾਇਆ ਜਾਂਦਾ। ਤੇ ਕਿਉਂਕਿ ਸੋਸ਼ਲ ਮੀਡੀਆ ਦੀ ਏਜ ਹੈ, ਤੁਸੀਂ ਇੱਕ ਚੀਜ਼ ਸਰਕੂਲੇਟ ਕਰਨੀ ਹੈ। ਜਿੱਦਾਂ ਪਿਛਲੇ ਸਾਲ ਉਹ ਆਜ਼ਾਦੀ ਦੇ ਦਿਨਾਂ ਦੇ ਵਿੱਚ ਘੁੰਮਦਾ ਘੁਮਾਉਂਦਾ ਮੈਸੇਜ ਆਇਆ ਕਿ ਜੀ ਪੰਜਾਬ ਦੇ 65 ਜ਼ਿਲ੍ਹੇ ਸਨ ਤੇ ਜੀ ਸਾਨੂੰ ਵੰਡ ਦਿੱਤਾ ਗਿਆ, ਆਹ ਕਰ ਦਿੱਤਾ ਗਿਆ। ਤਾਂ ਆਈ ਵਾਸ ਥਿੰਕਿੰਗ ਕਿ 65 ਜ਼ਿਲ੍ਹੇ ਕਦੋਂ ਸਨ ਹਿਸਟੋਰੀਕਲੀ? ਵੰਡ ਵੇਲੇ ਵੀ 29 ਜ਼ਿਲ੍ਹੇ ਆ, ਪੰਜ ਡਿਵੀਜ਼ਨਾਂ, 29 ਜ਼ਿਲ੍ਹੇ ਆ। ਹੁਣ ਤੁਸੀਂ ਇਹ ਇਨਫੋਰਮੇਸ਼ਨ ਪਿੰਡ ਦੇ ਇੱਕ ਸਧਾਰਨ ਬੰਦੇ ਦੇ ਦਿਮਾਗ 'ਚ ਪਾ ਦਿਓ, ਉਹਨੇ 65 ਦੀ ਰੱਟ ਲਾ ਲੈਣੀ ਆ। ਉਹ 65 65 ਕਰਦਿਆਂ ਤੀਜੀ ਜਨਰੇਸ਼ਨ ਤੱਕ ਤੁਹਾਨੂੰ ਰਟਾ ਦੇਣਾ ਵੀ ਜੀ 65 ਜ਼ਿਲ੍ਹੇ ਸੀਗੇ। ਸੋ ਇਹ ਜਿਹੜਾ ਇੱਕ ਉਹ ਦੌਰ ਹੈ ਜਿਹੜਾ ਪੋਸਟ ਟਰੁੱਥ ਦਾ ਦੌਰ ਹੈ ਕਿ ਜੀ ਪੰਜਾਬ ਲਿਵੇਬਲ ਨਹੀਂ ਆ। ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ। ਕਿਉਂ? ਜੇ ਪੰਜਾਬ ਲਿਵੇਬਲ ਨਹੀਂ ਆ ਜਾਂ ਕਿਸੇ ਖਾਸ ਇੱਕ ਧਿਰ ਦੇ ਲਈ ਵੀ ਲਿਵੇਬਲ ਤੁਸੀਂ ਕਹਿ ਰਹੇ ਹੋ ਨਹੀਂ ਹੈ, ਮੈਂ ਨਹੀਂ ਮੰਨਦਾ ਕਿ ਕਿਸੇ ਵੀ ਧਿਰ ਦੇ ਲਈ ਪੰਜਾਬ ਰਹਿਣ ਲਾਇਕ ਨਹੀਂ ਹੈਗਾ। ਤੁਸੀਂ ਕਿਸੇ ਵੀ ਐਂਗਲ ਤੋਂ ਦੇਖ ਲਓ, ਤੁਸੀਂ ਦਲਿਤ ਐਂਗਲ ਤੋਂ ਦੇਖ ਲਓ, ਤੁਸੀਂ ਕਿਸੇ ਕਾਸਟ ਐਂਗਲ ਤੋਂ ਦੇਖ ਲਓ, ਕਿਸੇ ਐਂਗਲ ਤੋਂ ਦੇਖ ਲਓ, even today Punjab is much much open space as compare to rest of India. ਇਹ ਪੂਰਾ ਇੱਕ ਵੱਖਰਾ ਮੁੱਦਾ ਹੈ, ਪਰ ਆਪਾਂ ਇਹਦੇ ਤੇ ਜੇ ਲੱਗੇਗਾ ਤੇ ਗੱਲ ਕਰ ਸਕਦੇ ਹਾਂ। ਜੇ ਪੰਜਾਬ ਲਿਵੇਬਲ ਨਹੀਂ ਆ, ਕੋਵਿਡ ਤੋਂ ਬਾਅਦ, 2020 ਤੋਂ ਬਾਅਦ ਪੱਛਮੀ ਯੂਪੀ ਦੇ ਵਿੱਚੋਂ ਵੱਡੀ ਤਾਦਾਦ ਦੇ ਵਿੱਚ ਮੁਸਲਮਾਨ ਪੰਜਾਬ ਮਾਈਗ੍ਰੇਟ ਕਰ ਰਿਹਾ। ਇਹ ਸਾਨੂੰ ਦੇਖਣਾ ਪਏਗਾ ਵੀ ਉਹ ਧਰਤੀ ਜਿਹਨੂੰ ਅਸੀਂ ਛੱਡ ਕੇ ਜਾ ਰਹੇ ਹਾਂ, ਅਸੀਂ ਕਹਿ ਰਹੇ ਜੀ ਇੱਥੇ ਤਾਂ ਰਹਿਣ ਲਾਇਕ ਹੀ ਕੁਝ ਨਹੀਂ ਹੈਗਾ, ਕਿਸੇ ਇੱਕ ਧਿਰ ਦੇ ਲਈ ਜਾਂ ਕਿਸੇ ਦੂਜੇ ਖਿੱਤੇ ਦੇ ਬਾਸ਼ਿੰਦੇ ਦੇ ਲਈ ਉਹ ਧਰਤੀ ਜਿਹੜੀ ਉਹ ਬਿਹਤਰ ਹੈ, ਕਿਉਂਕਿ ਸਪੇਸ ਓਪਨ ਮਿਲ ਰਹੀ ਹੈ, ਉਸ ਕਿਸਮ ਦਾ ਲਾਈਫ ਨੂੰ ਥ੍ਰੈਟ ਨਹੀਂ, ਉਸ ਕਿਸਮ ਦਾ ਤੁਹਾਡੀ ਆਇਡੈਂਟੀਟੀ ਨੂੰ ਥ੍ਰੈਟ ਨਹੀਂ ਹੈਗਾ। ਇਹਦਾ ਮਤਲਬ ਵੀ ਇਹ ਡਾਇਸਪੋਰਾ ਦੇ ਨਾਲ ਜਿਹੜੀਆਂ ਇਹ ਚੀਜ਼ਾਂ ਸਾਰੀਆਂ ਕਈ ਵਾਰੀ ਜੋੜ ਦਿੱਤੀਆਂ ਜਾਂਦੀਆਂ, ਉਹ ਵੀ ਸਾਨੂੰ ਦੇਖਣ ਦੀ ਲੋੜ ਹੈ। ਲਾਸਟ ਇੱਕ ਮੈਂ ਵੈਸੇ ਸਖਤ ਗੱਲ ਕਵਾਂਗਾ, ਉਹ ਮਾਫੀ ਮੈਂ ਪਹਿਲਾਂ ਮੰਗ ਲੈਣਾ। ਅਸੀਂ ਪੋਲੀਟੀਸ਼ੀਅਨ ਨੂੰ ਬਹੁਤ ਡੀਮੀਨ ਕਰਦੇ ਹਾਂ।
ਕਿ ਪੋਲੀਟੀਸ਼ੀਅਨ ਜੀ, ਅਕਾਲੀ ਵੀ ਮਾੜੇ ਸੀ, ਕਾਂਗਰਸ ਵਾਲੇ ਵੀ ਮਾੜੇ ਸੀ, ਨਵੇਂ ਵੀ ਮਾੜੇ ਆ ਗਏ ਜੀ, ਫਲਾਣਾ ਵੀ ਮਾੜਾ। ਮੈਂ ਇਹ ਸਵਾਲ, ਜਿਹਦਾ ਮੈਂ ਖੁਦ ਮੈਂਬਰ ਹਾਂ, ਹਿੱਸਾ ਉਸ ਜਮਾਤ ਦਾ, ਹਿੰਦੁਸਤਾਨ ਦੀ ਜਾਂ ਪੰਜਾਬ ਦੀ ਮਿਡਲ ਕਲਾਸ ਦਾ, ਅਸੀਂ ਕੀ ਕਰ ਰਹੇ ਹਾਂ? ਸਾਡੇ ਚੋਂ ਕਿੰਨੇ ਲੋਕ ਵਾਪਸ ਪਿੰਡਾਂ 'ਚ ਜਾ ਰਹੇ ਆ? ਜਿਹੜਾ ਚੰਡੀਗੜ੍ਹ ਆ ਗਿਆ, ਉਹ ਪਿੰਡ ਜਾਂਦਾ ਹੀ ਨਹੀਂ। ਪਿੰਡ ਵਾਲੇ ਨੂੰ ਦਿਸਦਾ ਵੀ ਜਿਹੜਾ ਕੈਨੇਡਾ ਗਿਆ, ਉਹ ਸਾਲ ਬਾਅਦ ਆ ਕੇ ਗੇੜੀ ਮਾਰਦਾ, ਉਹਨੇ ਪਿੰਡ 'ਚ ਵੱਡੀ ਕੋਠੀ ਪਾਈ, ਉਹਦੇ ਲਈ ਮਾਡਲ ਸਾਹਮਣੇ ਉਹ ਆ। ਸਾਡੇ ਚੋਂ ਕਿੰਨੇ ਬੰਦੇ ਨੇ ਜਿਹੜੇ ਸਾਲ 'ਚ ਪਿੰਡ ਵਾਰੀ ਜਾਂ ਸਾਲ 'ਚ ਜਿਹੜਾ ਜਾਂ ਮਹੀਨੇ ਛਮਾਹੀ ਪਿੰਡ ਜਾਂਦੇ ਨੇ ਤਾਂ ਕਿ ਪਤਾ ਲੱਗੇ? ਜਦੋਂ ਤੁਸੀਂ ਉੱਥੇ ਨਾਨ ਐਂਟੀਟੀ ਹੋ, ਤੀਜੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਵੀ ਸਾਡੇ ਪਿੰਡ ਦਾ ਕੋਈ ਬੰਦਾ ਕਿਸੇ ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗਾ ਹੈ, ਪੁਲਿਸ ਅਫਸਰ ਲੱਗਾ ਹੈ, ਬਿਊਰੋਕਰੇਟ ਲੱਗਾ ਹੈ, ਕਿਸੇ ਹੋਰ ਪੋਜੀਸ਼ਨ ਤੇ ਆ। ਉਹਨੂੰ ਨਜ਼ਰ ਆਉਣਾ ਕੈਨੇਡਾ ਵਾਲਾ ਜਿਹਨੇ ਜਾਂ ਅਮਰੀਕਾ ਵਾਲਾ ਜਿਹਨੇ ਸਾਲ ਬਾਅਦ ਆਉਣਾ, ਵੱਡੀ ਸਾਰੀ ਕੋਠੀ ਪਾਉਣੀ ਹੈ, ਵੱਡੀ ਸਾਰੀ ਗੱਡੀ ਤੇ ਗੇੜੇ ਮਾਰਨੇ ਆ, ਅੱਧਾ ਕੁ ਕਿਲੋ ਸੋਨਾ ਪਾਇਆ ਹੋਣਾ, ਉਹਨੂੰ ਤਾਂ ਲੱਗਣਾ ਕਿ this is the best model to live. ਸੋ ਇਹ ਜ਼ਿੰਮੇਵਾਰੀ ਮੈਨੂੰ ਲੱਗਦਾ ਕਿ ਜਿਹੜੀ ਉਹ ਦਿਸਕਾਤੇਜ਼ ਵਾਲੀ ਗੱਲ ਹੈ ਨਾ ਵੀ ਅਸੀਂ ਸੋਚ ਤਾਂ ਰਹੇ ਹਾਂ, ਪਰ ਅਸੀਂ ਸੋਚ ਕਿਸੇ ਹੋਰ ਬੰਦੇ ਨੂੰ ਧਿਰ ਬਣਾ ਕੇ ਰਹੇ ਹਾਂ। ਜਦੋਂ ਅਸੀਂ ਆਪਣੀ ਸੋਚ ਬਾਰੇ ਸੋਚਾਂਗੇ, ਫਿਰ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਜਿਹੜਾ ਮਸਲਾ ਉਹ ਰਿਜ਼ੋਲਵ ਹੋ ਜਾਏਗਾ। So thank you sir, thank you ਜੀ। ਮੈਂ ਸਮੇਂ ਦੀ ਉਲੰਘਣਾ ਕੀਤੀ ਹੋਵੇ ਤੇ ਮਾਫੀ ਮੰਗ ਲੈਣਾ।